ਚੜ੍ਹਿਆ, ਬਾਜੀ ਲੈ ਗਿਆ ਸੀ। ਇੱਥੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਆਦਾ ਕਾਗਜ਼, ਕਾਂਗਰਸ ਨੂੰ ਤੇ ਦੁਸ਼ਮਣ ਮੰਨਦੇ ਹੀ ਨਹੀਂ ਜਾਂ ਇਹ ਰਲ ਕੇ ਖੇਡ ਰਹੇ ਨੇ। ਕਾਂਗਰਸ ਦੇ ਕਾਗਜ਼ ਬਹੁਤ ਘੱਟ ਰੱਦ ਕੀਤੇ ਗਏ ਨੇ, ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਦੇ ਕਾਗਜ਼ ਰੱਦ ਕਰ ਦਿੱਤੇ ਗਏ ਨੇ, ਮੇਨ ਦੇ ਵੀ ਕਰਤੇ, ਕਵਰਿੰਗ ਦੇ ਵੀ ਕਰ ਦਿੱਤੇ। ਮਤਲਬ ਬਹੁਤ ਧੱਕਾ ਵਾ, ਲੋਕਾਂ ਦੇ ਮਨਾਂ 'ਚ ਰੋਸ ਹੈ ਇਸ ਪ੍ਰਤੀ। ਆਪਾਂ ਇਹਦਾ ਜਿਹੜਾ ਵਾ ਰੋਸ ਦਾ ਇਜ਼ਹਾਰ ਹੁਣ ਜਾ ਕੇ ਬੀਡੀਓ ਦਫ਼ਤਰ ਚੱਲੇ ਆ, ਉੱਥੇ ਜਾ ਕੇ ਆਪਣੇ ਆਰਓ ਸਾਹਿਬ ਨੂੰ ਪੁੱਛਦੇ ਆ, ਧਰਨਾ ਦਿੰਦੇ ਉੱਥੇ ਬਹਿ ਕੇ, ਹਮ ਦੱਸਣ ਤੇ ਸਹੀ ਤੁਹਾਡੇ ਰੱਦ ਕੀਤੇ ਕਿਉਂ ਨੇ ਕਾਗਜ਼। ਉਹਦੇ ਵਾਸਤੇ ਅੱਜ ਤੱਕ ਪ੍ਰੈਸ ਕਾਨਫਰੰਸ ਸੱਦੀ ਏ ਕਿ ਤੁਸੀਂ ਸਾਡੀ ਆਵਾਜ਼, ਪ੍ਰੈਸ ਹੀ ਪ੍ਰੈਸ ਬਚੀ ਹੈ, ਤੁਹਾਡਾ ਇੱਕ ਜਿਹੜਾ ਪਿੱਲਰ ਹੈ ਪ੍ਰੈਸ ਦਾ, ਉਹ ਹੀ ਸਾਨੂੰ ਇਨਸਾਫ ਦਵਾ ਸਕਦਾ, ਤੁਸੀਂ ਸਾਡਾ ਸਾਥ ਹੈ। ਤਾਂ ਤੁਹਾਨੂੰ ਅੱਜ ਸੱਦ ਕੇ ਅਸੀਂ ਆਵਾਜ਼ ਉਠਾਈ ਹੈ ਕਿ ਸਾਡੇ ਲੋਕਾਂ ਦੀ ਆਵਾਜ਼ ਸੁਣੋ। ਕਿੰਨੇ ਮਨ ਦੇ ਵਿੱਚ ਵਲਵਲੇ ਸਨ। ਮੈਂ ਆਰਓ ਸਾਹਿਬ ਨੂੰ ਕਹਿ ਕੇ ਵੀ ਆਇਆ ਸੀ ਕਿ ਬੜੇ ਚਾਵਾਂ ਨਾਲ ਲੋਕਾਂ ਨੇ ਕਾਗਜ਼ ਭਰੇ ਨੇ, ਕੋਈ ਮਜਬੂਰੀ ਵਸ ਨਹੀਂ। ਈਵਨ then ਕਿ ਸਰਕਾਰ ਦੇ ਜਿਹੜੇ ਨੁਮਾਇੰਦੇ ਸੀ ਜਿਨ੍ਹਾਂ ਨੇ ਕਾਗਜ਼ ਭਰੇ ਸੀ, ਉਹ ਡਰੇ ਬੈਠੇ ਸੀ, ਉਹਨਾਂ ਨੇ ਚਾਅ ਨਾਲ ਨਹੀਂ ਭਰੇ, ਪਰ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਨੇ ਬੜੇ ਚਾਅ ਨਾਲ ਭਰੇ ਸੀ। ਇਹਨਾਂ ਦੇ ਆਪਣਾ ਅੱਧਾ ਅੱਧਾ ਹਲਕਾ ਗਾਹ ਵੀ ਲਿਆ ਸੀ, ਲੋਕਾਂ ਨੂੰ ਮਿਲ ਵੀ ਆਏ ਸੀ। ਤੇ ਇਸ ਕਰਕੇ ਮੈਂ ਤੇ ਤੁਹਾਨੂੰ ਅਪੀਲ ਕਰਦਾ ਤੁਹਾਡੇ ਜਰੀਏ ਸਰਕਾਰ ਨੂੰ ਕਿ ਇਹ ਧੱਕੇਸ਼ਾਹੀ ਨਾ ਕਰੇ, ਇਹ ਤੇ ਦੁਬਾਰਾ ਨਜ਼ਰਸਾਨੀ ਕਰਕੇ ਜਿਹੜੀਆਂ ਫਾਈਲਾਂ ਸਹੀ ਨੇ, ਜਾਣਬੁੱਝ ਕੇ ਰੱਦ ਕੀਤੀਆਂ ਨੇ, ਉਹਨਾਂ ਨੂੰ ਬਹਾਲ ਕੀਤਾ ਜਾਵੇ।
ਜੇ ਤਾਂ ਵੀ ਸੁਣਵਾਈ ਨਹੀਂ ਹੁੰਦੀ ਤੇ ਅਗਲਾ ਕਦਮ ਕੀ ਹੋਏਗਾ ਅਕਾਲੀ ਦਲ?
ਅਗਲਾ ਕਦਮ ਵੇਖੋ, ਅਸੀਂ ਪਾਰਟੀ ਪ੍ਰਧਾਨ ਜੀ ਨਾਲ ਸਲਾਹ ਕਰਾਂਗੇ, ਜੋ ਪਾਰਟੀ ਪ੍ਰਧਾਨ ਸਾਨੂੰ ਦੇਣਗੇ ਸੰਦੇਸ਼ ਉਹਦੇ ਉੱਤੇ ਆਪਾਂ ਅਮਲ ਕਰਾਂਗੇ। ਜੇ ਧਰਨਾ ਲਾਉਣਾ ਪਿਆ ਲਾਵਾਂਗੇ, ਜੇ ਕੋਰਟ ਜਾਣਾ ਪਿਆ ਜਾਵਾਂਗੇ।
ਇੱਕ ਐਮਐਲਏ ਨੇ ਪੱਗ ਬਾਰੇ ਵੀ ਬਿਆਨ ਦਿੱਤਾ, ਉਹਦੇ ਬਾਰੇ ਕੀ ਕਹਿਣਾ ਚਾਹੀਦਾ?
ਦੇਖੋ, ਉਹਦੇ ਤੇ ਉਹ ਤੇ ਉਹਦੀ ਘਟੀਆ ਸੋਚ ਦਾ ਇੱਕ ਨਤੀਜਾ ਹੈ, ਕਿਉਂਕਿ ਪੱਗ ਜਿਹੜੀ ਹੈ ਇਹ ਸਿਰ ਦੇ ਕੇ ਲਈ ਹੈ ਸਾਡੀ ਕੌਮ ਨੇ। ਪੱਗਾਂ ਇਹ ਕੋਈ ਪੰਜ ਮੀਟਰ ਦਾ ਕੱਪੜਾ ਨਹੀਂ ਹੈ ਕਿ ਇਹਨੂੰ ਬੰਨ੍ਹ ਲਿਆ ਤੇ ਤੁਰ ਪਏ। ਪੱਗ ਜਿਹੜੀ ਹੈ ਇਹ ਸਾਡੀ ਸਰਦਾਰੀ ਹੈ, ਸਾਡੀ ਇੱਜ਼ਤ ਹੈ। ਇਹਦੇ ਬਾਰੇ ਇਹੋ ਜਿਹੇ ਜਿਹੜੀ ਬੋਲੇ ਨੇ ਉਹ ਬਹੁਤ ਮੰਦਭਾਗੇ ਬੋਲੇ ਨੇ ਸ਼ਬਦ। ਉਹਨਾਂ ਨੇ ਆਪਣੀ ਸੋਚ ਪ੍ਰਤੀ ਦੱਸਿਆ ਕਿ ਉਹਨਾਂ ਦੀ ਸੋਚ ਇੰਨੀ ਕੁ ਹੈ। ਜਦੋਂ ਕੋਈ ਬੰਦਾ ਬੋਲਦਾ ਨਾ ਕਿ ਇਹ ਸਾਡੇ ਆਪਣੀ ਕੌਮ ਦਾ ਬੰਦਾ ਆਪਣੀ ਕਿਸੇ ਕਕਾਰ ਦੇ ਬਾਰੇ ਬੋਲੇ, ਤੇ ਉਹਦੀ ਸੋਚ ਦਾ ਉੱਥੋਂ ਪਤਾ ਲੱਗਦਾ ਵੀ ਇਹਦੀ ਸੋਚ ਇੰਨੀ ਕੁ ਹੈ।
ਜਿਹੜੇ ਕਾਗਜ਼ ਤੁਹਾਡੇ ਐਕਸੈਪਟ ਹੋਏ ਨੇ ਉੱਥੇ ਜਿੱਤਣ ਦੇ
ਬਿਲਕੁਲ ਜੀ, ਗੁਰੂ ਰਾਮਦਾਸ ਕਿਰਪਾ ਕਰਨ, ਤੁਹਾਡੇ ਸਾਰਿਆਂ ਦੇ ਆਪਣੇ ਲੋਕਾਂ ਦੇ ਸਹਿਯੋਗ ਨਾਲ ਅਸੀਂ ਸ਼ਾਨਦਾਰ ਸੀਟਾਂ ਜਿੱਤ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਝੋਲੀ 'ਚ ਪਾਵਾਂਗੇ। ਜ਼ਿਲ੍ਹਾ ਪ੍ਰੀਸ਼ਦ ਦੀ ਵੀ ਜਿਹੜੀ ਬਚੀ ਹੈ, ਬਲਾਕ ਸੰਮਤੀਆਂ ਜਿਹੜੀਆਂ ਬਚੀਆਂ ਨੇ, ਆਪਾਂ ਜਿੱਤਾਂਗੇ ਤੇ ਬੜੀ ਸ਼ਾਨ ਨਾਲ ਜਿੱਤਾਂਗੇ। ਅੱਜ ਜਿਨ੍ਹਾਂ ਦੇ ਕਾਗਜ਼ ਰੱਦ ਹੋਏ ਨੇ ਉਹਨਾਂ ਨਾਲ ਉਹਨਾਂ ਦੇ ਵੀ ਦੁੱਖ ਸੁਣਾਓ ਜੀ ਡਾਕਟਰ ਸਾਹਿਬ।
ਠੀਕ।